ਜੀ।
ਪਰ ਇਹਨੂੰ ਅਸੀਂ ਅਜਾਈਂ ਹੁੱਲੜਬਾਜੀ ਜਾਂ ਸਿਨੇਪਲੈਕਸ ਦੇ ਵਿੱਚ ਜਾਂ ਅਸੀਂ ਡਿਬੇਟ ਦੇ ਵਿੱਚ ਆ ਕੇ ਜਾਂ ਅਸੀਂ ਇੱਕ ਟਾਰਗੇਟ ਗਰੁੱਪ ਨਹੀਂ ਸਾਨੂੰ ਬਣਨਾ ਚਾਹੀਦਾ। ਇਹਦੇ 'ਚ ਕੋਈ ਵਿਜ਼ਡਮ ਨਹੀਂ ਹੈ।
ਪਰ ਹੁਣ ਗੱਲ ਇਹ ਆ ਵੀ ਹੁਣ ਅਸੀਂ ਬਣ ਗਏ, ਹੁਣ ਇਹਦੇ ਤੋਂ ਬਚਣ ਦਾ ਤਰੀਕਾ ਕੀ ਹੈ? ਕੀ ਕੀਤਾ ਜਾ ਸਕਦਾ? ਅਸੀਂ ਯੂਥ ਨੂੰ ਕਿੱਦਾਂ ਡਾਇਰੈਕਸ਼ਨ ਦੇ ਸਕਦੇ ਹੈਗੇ ਆ? ਇਸ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਜੇ ਅਸੀਂ ਕਿਸੇ ਨੂੰ ਕਹਿਣ ਜਾਂਦੇ ਆ ਨਾ, ਉਹ ਅੱਗੋਂ ਸਾਨੂੰ ਇੱਕ ਟਾਂਚ ਮਾਰਦਾ, ਤੂੰ ਵੱਡਾ ਬਹੁਤਾ ਸਿਆਣਾ, ਤੈਨੂੰ ਬਹੁਤਾ ਪਤਾ, ਸਾਨੂੰ ਜ਼ਿਆਦਾ ਪਤਾ। ਪਰ ਜਿਹੜੇ ਸਾਡੇ ਮੌਜੂਦਾ ਮੁੱਦੇ ਉਹਦੀ ਗੱਲਬਾਤ ਨਹੀਂ ਹੁੰਦੀ। ਹੁਣ ਇਹਦੇ ਵਿੱਚੋਂ ਇੱਕ ਮੇਰੇ ਮਨ ਵਿੱਚ ਜ਼ਿਹਨ 'ਚ ਸਵਾਲ ਆਉਂਦਾ ਆ ਕਿ ਚੰਡੀਗੜ੍ਹ ਦੇ ਵਿੱਚ ਕਿਤੇ ਕੋਈ 100, 200, 400 ਬੰਦੇ ਦੀ ਗੱਡੀ ਦਾ ਇਕੱਠ ਕਿਤੇ ਪਾਰਕਿੰਗ ਲੋਟ 'ਚ ਹੋ ਸਕਦਾ? ਤੇ ਜੇ ਹੋ ਸਕਦਾ ਤੇ ਕੀ ਉੱਥੇ ਉਹ ਵੀ ਸਟੰਟਬਾਜ਼ੀਆਂ ਕਰਦੇ ਆ? ਜਾਂ ਅਸੀਂ ਪੰਜਾਬ ਵਿੱਚ ਲੈ ਲਈਏ, ਜਲੰਧਰ ਲੈ ਲਈਏ, ਅੰਮ੍ਰਿਤਸਰ ਲੈ ਲਈਏ, ਕਿ ਉੱਥੇ ਅਸੀਂ ਕਿਸੇ ਸਿਨੇਮੇ ਦੇ ਬਾਹਰ ਇੰਨੇ ਬੰਦੇ ਇਕੱਠੇ ਹੋ ਕੇ ਥੱਪੜੋ ਥੱਪੜੀ ਹੋ ਜਾਈਏ ਤੇ ਉੱਥੋਂ ਦੀ ਪੁਲਿਸ ਦਾ ਜਾਂ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ?
ਦੇਖੋ ਬਾਈ ਜੀ, ਇੱਕ ਤਾਂ ਤੁਸੀਂ ਬਿੱਲੀ ਦੇ ਗਲ ਟੱਲੀ ਬੰਨ੍ਹਣ ਵਾਲੀ ਗੱਲ ਜਿਹੜੀ ਹੈ ਨਾ, ਉਹ ਨਾ ਕਹੋ। ਇਹ ਸ਼ੇਰ ਨੇ।
ਨਹੀਂ,
ਇਹ ਸ਼ੇਰ ਪਿੰਜਰੇ 'ਚ ਨਹੀਂ ਰਹਿ ਸਕਦੇ ਜੀ। ਇਹ ਮੇਰਾ 20-25 ਸਾਲ ਦਾ ਜੋ ਕੈਨੇਡਾ ਦੇ ਵਿੱਚ ਵਿਚਰਨ ਦਾ ਐਕਸਪੀਰੀਅੰਸ ਹੈ, ਹਰ ਮਾਈਗ੍ਰੈਂਟ ਕਮਿਊਨਿਟੀ, ਹਰ ਇਮੀਗ੍ਰੈਂਟ ਕਮਿਊਨਿਟੀ ਆਪਣੇ ਨਾਲ ਕੁਝ ਪਿੱਛੋਂ ਟ੍ਰੇਟਸ, ਕੁਝ ਕਰੈਕਟਰਿਸਟਿਕਸ ਜਾਂ ਕੁਝ ਇਸ ਤਰ੍ਹਾਂ ਦੀਆਂ ਹੈਬਿਟਸ ਨਾਲ ਲੈ ਕੇ ਆਉਂਦੀ ਹੈ। ਕਿਉਂਕਿ ਚਾਈਨਾ ਔਰ ਪੰਜਾਬ ਮਾਈਗ੍ਰੈਂਟ ਮੇਜਰ।
ਅਸੀਂ ਨਿੱਕੇ ਹੁੰਦੇ ਸੀ ਨਾ ਤੇ ਅਕਸਰ ਘਰਾਂ 'ਚ ਕੁੱਤੇ ਰੱਖੀਦੇ ਹੁੰਦੇ ਸੀ, ਤੇ ਇੰਡੀਆ ਦੇ ਇੱਕ ਰਿਵਾਜ ਆ ਵੀ ਉੱਥੇ ਕੁੱਤੇ ਨੂੰ ਬੰਨ੍ਹ ਕੇ ਰੱਖਦੇ ਆ, ਉਹਨੂੰ ਖੁੱਲ੍ਹਾ ਨਹੀਂ ਛੱਡਦੇ। ਤੇ ਉੱਥੇ ਇੱਕ ਹੋਰ ਟ੍ਰੈਂਡ ਹੁੰਦਾ ਵੀ ਇੱਥੇ ਲੋਕੀ ਕੁੱਤਾ ਰੱਖਦੇ ਵੀ ਉਹ ਥੋੜ੍ਹਾ ਜਿਹਨੂੰ ਹੁੰਦਾ ਨਾ ਕਿ ਸੌਫਟ ਹੋਣਾ ਚਾਹੀਦਾ, ਹਰੇਕ ਨੂੰ ਆਏ ਗਏ ਨੂੰ ਪਿਆਰ ਨਾਲ ਮਿਲੇ, ਕਿਸੇ ਨੂੰ ਕਵੇ ਨਾ ਕੁਛ ਵੀ, ਭੌਂਕੇ ਨਾ। ਮੈਂ ਉਸ ਕੁੱਤੇ ਨਾਲ ਕੰਪੇਅਰ ਕਰ ਰਿਹਾ, ਮਾਫੀ ਚਾਹੁੰਦਾ ਵਾਂ, it's harsh ਹੋ ਸਕਦਾ, ਠੀਕ, ਕਈਆਂ ਨੂੰ ਨਹੀਂ ਪਸੰਦ ਆਉਣਾ, ਪਰ ਮੈਨੂੰ ਰਿਐਲਿਟੀ ਵਿੱਚ ਇੰਝ ਹੀ ਲੱਗਦਾ ਵੀ ਸਾਡੇ ਬੱਚੇ ਉਸ ਦਾਇਰੇ ਵਿੱਚ ਬੱਝੇ ਹੁੰਦੇ, ਜਦੋਂ ਇੱਥੇ ਆਉਂਦੇ ਮਾਹੌਲ ਖੁੱਲ੍ਹਾ ਆਉਂਦਾ, ਚੱਲ ਫੇਰ ਕੋਈ ਐਂ ਨੂੰ ਚੱਲਦਾ, ਕੋਈ ਕਹਿੰਦਾ ਮੈਂ ਕਲੱਬ ਤੇ ਚੱਲ ਜਾਵਾਂ, ਕੋਈ ਕਹਿੰਦਾ ਮੈਂ ਆਉਂਦੇ ਸਾਰ ਕਾਰ ਲੈ ਲਵਾਂ, ਜੇ ਕਾਰ ਲੈ ਲਈ ਉਹ ਕਾਰ ਲੈ ਕੇ ਫਿਰ ਭਜਾਉਣੀ ਆ। ਹੁਣ ਤੇ ਦੇਖਿਓ ਆਪਾਂ ਵੀਡੀਓ ਬਣਾ ਰਹੇ ਹਾਂ ਨਾ ਇਸ ਵੀਡੀਓ ਉੱਤੇ ਬਹੁਤਿਆਂ ਨੇ ਕਮੈਂਟ ਨਹੀਂ ਕਰਨੇ।
ਜੀ, ਓਕੇ।
ਇਹ ਵੀਡੀਓ ਨੇ ਬਹੁਤਾ ਸਰਕੂਲੇਟ ਵੀ ਨਹੀਂ ਹੋਣਾ।
ਹੂੰ ਹੂੰ
ਕਿਉਂ ਨਹੀਂ ਹੋਣਾ? ਕਿਉਂਕਿ ਇਹਦੇ ਵਿੱਚ ਅਸੀਂ ਕੋਈ ਸੁਸਾਇਟੀ ਦੇ ਬੈਨੀਫਿਟ ਦੀ ਗੱਲ ਕਰ ਰਹੇ ਹਾਂ। ਇੱਥੇ ਆਪਾਂ ਗੱਲ ਕਰਦੇ ਹੋਈਏ ਕੋਈ ਨੱਚਣ ਵਾਲਿਆਂ ਦੀ, ਗਾਉਣ ਵਾਲਿਆਂ ਦੀ, ਠੀਕ ਹੈ, ਕੋਈ ਆਪਾਂ ਇੱਥੇ ਮਾਡਲਿੰਗ ਦੀ ਗੱਲ ਕਰਦੇ ਹੋਈਏ, ਜਾਂ ਇੱਥੇ ਆਪਾਂ ਇਲੀਗਲੀ ਜਾਂ ਕਹਿ ਲਈਏ ਨਾ ਵੀ ਕੁਝ ਇਦਾਂ ਦੀ ਐਕਟੀਵਿਟੀ ਦੀ ਗੱਲ ਕਰਦੇ ਹੋਈਏ, ਆਪਾਂ ਸਵੇਰੇ ਅਮੀਰ ਹੋ ਜਾਣਾ।
ਸੋ ਮਚ ਜੀ, ਅਸੀਂ ਐਪਰੀਸ਼ੀਏਟ ਕਰਦੇ ਹਾਂ ਤੁਹਾਡੀਆਂ ਐਫਰਟਸ ਬਹੁਤ ਨੇ ਐਂਡ ਬਹੁਤ ਘੱਟ ਇਸ ਤਰ੍ਹਾਂ ਦੀਆਂ ਵੀਡੀਓਜ਼, ਕੰਟੈਂਟਸ ਜਾਂ ਇਸ਼ੂਜ਼ ਹੁੰਦੇ ਨੇ। ਤੁਸੀਂ ਬਹੁਤ ਵਧੀਆ ਇਸ਼ੂਜ਼ ਬੜੇ ਲੰਬੇ ਸਮੇਂ ਤੋਂ ਅੱਗੇ ਲੈ ਕੇ ਆ ਰਹੇ ਹੋ। ਅਸੀਂ ਸਾਰੇ ਤੁਹਾਡੀਆਂ ਜਿਹੜੀਆਂ ਐਫਰਟਸ ਨੂੰ ਐਪਰੀਸ਼ੀਏਟ ਵੀ ਕਰਦੇ ਆ ਰਹੇ ਹਾਂ ਔਰ ਤੁਸੀਂ ਕਾਈਂਡਲੀ ਪਲੀਜ਼ ਆਪਣੀ ਜਿਹੜੀ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਐਫਰਟਸ ਨੇ ਉਹਨਾਂ ਨੂੰ ਕੰਟੀਨਿਊ ਰੱਖਿਆ।
ਕੈਨੇਡਾ ਦੇ ਵਿੱਚ ਨਾ ਸਟੂਡੈਂਟ ਪ੍ਰੋਟੈਸਟ ਕਰ ਰਹੇ ਆ ਤੇ ਸਟੂਡੈਂਟਸ ਦੇ ਪ੍ਰੋਟੈਸਟ ਨੂੰ ਕਾਊਂਟਰ ਕਰਨ ਵਾਸਤੇ ਅੱਜ ਕੱਲ੍ਹ ਗੋਰੇ ਜਿਹੜੇ ਆ ਨਾ, ਉਹ ਵੀ ਕਾਫੀ ਐਕਟਿਵ ਹੋਏ ਆ। ਤੇ ਮੇਰੇ ਨਾਲ ਅੱਜ ਸ਼ਿਰਕਤ ਕਰਨ ਲਈ ਹਾਜ਼ਰ ਨੇ ਸਰਦਾਰ ਰੁਪਿੰਦਰ ਸਿੰਘ ਕੰਵਲ ਹੁਣੀ ਤੇ ਮੈਂ ਜਸਕਰਨ ਸਿੰਘ ਢਿੱਲੋਂ ਤੁਹਾਡਾ ਸਵਾਗਤ ਕਰਦਾ ਜੀ। ਕੰਵਲ ਸਾਹਿਬ, ਕੈਨੇਡਾ ਦੇ ਵਿੱਚ ਧਰਨੇ ਲੱਗ ਰਹੇ ਆ, ਸਟੂਡੈਂਟ ਪ੍ਰੋਟੈਸਟ ਕਰ ਰਹੇ ਆ, ਤਾਂ ਤੁਸੀਂ ਅੱਜ ਸਵੇਰੇ ਮੇਰੇ ਨਾਲ ਵੀਡੀਓ ਸ਼ੇਅਰ ਕੀਤੀ, ਸ਼ਾਇਦ ਕੱਲ੍ਹ ਰਾਤੀ ਕੀਤੀ ਸੀਗੀ, ਜਿਹਦੇ ਵਿੱਚ ਤੁਸੀਂ ਗੱਲ ਕੀਤੀ ਵੀ ਇੱਕ ਗੋਰਾ ਜਰਨਲਿਸਟ ਆ ਜਿਹਨੇ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਜਿਹੜੇ ਸਿਨੇਮਾ ਹਾਲ ਦੇ ਬਾਹਰ ਜਿਹੜਾ PVR ਕਿਹੜਾ ਹੈਗਾ, PVR ਨਹੀਂ, ਉਹ ਸਿਨੇਪਲੈਕਸ, ਬਰੈਂਪਟਨ ਸਿਨੇਪਲੈਕਸ ਦੇ ਬਾਹਰ ਹੁੱਲੜਬਾਜੀ ਹੁੰਦੀ ਆ, ਜਾਂ ਬਰੈਂਪਟਨ ਦੇ ਵਿੱਚ ਆਏ ਦਿਨ ਆਪਾਂ ਦੇਖਦੇ ਆ ਵੀ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਆ, ਕਿਤੇ ਲੜ ਪਏ, ਕਿਤੇ ਗੱਡੀ ਮਾਰਤੀ, ਕਿਤੇ ਰੋਡ ਰੇਜ ਹੋ ਗਈ।
ਜੀ ਬਿਲਕੁਲ। ਜੀ ਜੀ
ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜਸਕਰਨ ਜੀ, ਪਹਿਲਾਂ ਤਾਂ ਜੋ ਤੁਸੀਂ ਇਸ਼ੂਜ਼ ਹਾਈਲਾਈਟ ਕਰ ਰਹੇ ਹੋ, ਬਹੁਤ ਹੀ ਵੈਲਿਡ ਔਰ ਲੌਜੀਕਲ ਇਸ਼ੂਜ਼ ਨੇ। ਇਸ ਤਰ੍ਹਾਂ ਦੀਆਂ ਡਿਬੇਟਸ ਜਾਂ ਇਸ ਤਰ੍ਹਾਂ ਦੇ ਪੁਆਇੰਟਸ ਹਾਈਲਾਈਟਸ ਕਰਨੇ ਬਹੁਤ ਜ਼ਰੂਰੀ ਹੈ ਸਾਰੀ ਸਿਵਿਕ ਸੁਸਾਇਟੀ ਲਈ ਤੇ ਸਾਡੀ ਕਮਿਊਨਿਟੀ ਦੇ ਪੋਜ਼ਿਟਿਵ ਗਰੋਥ ਲਈ। ਸੋ ਜਿੱਥੋਂ ਤੱਕ ਕਿ ਕਮਿਊਨਿਟੀ ਦੇ ਵਿੱਚ ਹੁੱਲੜਬਾਜ਼ੀ ਦਾ ਸਵਾਲ ਹੈ, ਕਾਫੀ ਸਾਰੀਆਂ ਵੀਡੀਓਜ਼ ਪਿਛਲੇ ਸਮੇਂ ਤੋਂ ਵਾਇਰਲ ਹੋ ਰਹੀਆਂ ਨੇ, ਕਾਫੀ ਸਾਰੇ ਇਹਦੇ ਤੇ ਆਪਣੇ ਆਪਣੇ ਵਿਊਜ਼ ਆ ਰਹੇ ਨੇ। ਦੇਖੋ, ਜਦੋਂ ਵੀ ਅਸੀਂ ਕੈਨੇਡੀਅਨ ਵੈਲਿਊਜ਼ ਦੀ ਗੱਲ ਕਰਦੇ ਹਾਂ ਜਾਂ ਜਦੋਂ ਅਸੀਂ ਕਿਸੇ ਜਰਨਲਿਸਟ ਦੀ ਗੱਲ ਕਰਦੇ ਹਾਂ ਜਾਂ ਜਦੋਂ ਅਸੀਂ ਕੋਈ ਸੋਸ਼ਲ ਜਿਹੜੀ ਕੋਈ ਮੁੱਦੇ ਹਾਈਲਾਈਟ ਕਰਦੇ ਹਾਂ, ਉਹਨਾਂ ਦੀਆਂ ਸਾਨੂੰ ਪਰਤਾਂ ਫਰੋਲਣੀਆਂ ਬੜੀਆਂ ਜ਼ਰੂਰੀ ਨੇ। ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਕਿ ਕੁਝ ਸਾਡੇ ਕਮਿਊਨਿਟੀ ਦੇ ਮੈਂਬਰਸ, ਸਾਡੇ ਭੈਣ ਭਰਾ, ਸਾਡੇ ਬੱਚੇ, ਸਾਡੇ ਭਤੀਜੇ ਭਤੀਜੀਆਂ, ਸਾਡੇ ਰਿਸ਼ਤੇਦਾਰ, ਸਾਡੇ ਪੰਜਾਬ ਤੋਂ, ਇੰਡੀਆ ਤੋਂ ਲੋਕ ਜਿਹੜੇ ਆਏ ਹੋਏ ਨੇ, ਉਹ ਹੁੱਲੜਬਾਜੀ ਦਾ ਕਰਕੇ ਕਾਫੀ ਜ਼ਿਆਦਾ ਚਰਚਾ 'ਚ ਆਏ ਹੋਏ ਨੇ। ਇਹ ਕੋਈ ਬਹੁਤ ਵਧੀਆ ਤਾਂ ਗੱਲ ਹੈ ਨਹੀਂ। ਪਰ
ਹੁਣ ਹੁੱਲੜਬਾਜੀ ਵੀ ਦੇਖੋ ਕੰਵਲ ਸਾਹਿਬ ਵੀ ਹੁੰਦੀ ਕਿੱਦਾਂ ਦੀ ਆ, ਨਿੱਕੀਆਂ ਨਿੱਕੀਆਂ ਗੱਲਾਂ ਦੇ ਪਿੱਛੇ ਪਲਾਜ਼ਿਆਂ ਦੇ ਵਿੱਚ ਜਾਣਾ, ਗੱਡੀਆਂ ਭਜਾਉਣੀਆਂ, ਜਾਂ ਉੱਥੇ ਆਪਣਾ ਇੱਕ ਗੈਂਗ ਜਿਹਾ ਬਣਾ ਲੈਣਾ, 50 40 50 ਕਾਰਾਂ ਇਕੱਠੀਆਂ ਕਰ ਲੈਣੀਆਂ। ਫਿਰ ਆਪਾਂ ਵੀਡੀਓ ਦੇਖੀਆਂ, ਉਹ ਚ ਥੱਪੜੋ ਥੱਪੜੀ ਹੋਣ ਦੇ ਆ, ਕੱਪੜੇ ਇੱਕ ਦੂਜੇ ਦੇ ਪਾੜਨ ਦੇ ਆ, ਚਪੇੜਾਂ ਮਾਰਦੇ ਇੱਕ ਦੂਜੇ ਨੂੰ। ਉਸ ਤੋਂ ਬਾਅਦ ਆਪਾਂ ਇਹੀ ਜਿਹੜੇ ਸਾਡੇ ਥੋੜੇ ਥੋੜੇ ਉਹ ਪਿੱਛੇ ਜਿਹੇ ਇੱਕ ਆਪਣਾ ਮੁੱਦਾ ਸੀਗਾ ਜਿਹਦੇ ਵਿੱਚ ਤੁਹਾਨੂੰ ਯਾਦ ਹੋਣਾ, ਜਦੋਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਇੱਕ ਨਿਹੰਗ ਦੇਖੇ, ਵੀਡੀਓ ਦੇਖੀ, ਜਿਹੜੇ ਉਹ ਪਾਰਕ ਦੇ ਵਿੱਚ ਬਹਿ ਕੇ ਰਗੜਾ ਦੇ ਆ ਲਾਉਣ, ਚਿੰਕੂਜ਼ੀ ਪਰ ਰਗੜਾ ਲਾਉਂਦੇ ਆ।
ਜੀ, ਜੋ ਚਿੰਕੂਜ਼ੀ ਪਾਰਕ
ਤੇ ਜਦੋਂ ਮੈਂ ਉਹਨਾਂ ਦੇ ਵਿੱਚ ਕਮੈਂਟ ਕੀਤਾ ਵੀ ਥੋੜੇ ਬਹੁਤੇ ਕੰਗਾਲੀ ਤੇ ਸ਼ਿਕਾਰ ਹੋਏ ਹੋਏ ਆ, ਤੇ ਉਹ ਉਲਟਾ ਮੇਰੇ ਦੁਆਲੇ ਹੋ ਗਏ ਕਿ ਤੁਸੀਂ ਸਿਰ ਤੇ ਪੱਗ ਬੰਨ੍ਹੀ ਹੋਈ, ਤੁਸੀਂ ਇੰਨੀਆਂ ਗੱਲਾਂ ਕਿਉਂ ਕਹਿੰਦੇ ਹੋ। ਹੁਣ ਇੱਕ ਪਾਸੇ ਇਹ ਗੱਲਾਂ ਚੱਲ ਰਹੀਆਂ ਕਮਿਊਨਿਟੀ ਬੇਸਡ ਵੀ ਉਹ ਲੋਕ ਸਾਨੂੰ ਇਸ ਵੇਲੇ ਬਰਾਊਨ ਸਕਿਨ ਨੂੰ ਟਾਰਗੇਟ ਕਰ ਰਹੇ ਆ। ਇੱਕ ਪਾਸੇ ਅਸੀਂ ਯੂਕੇ ਦਾ ਪ੍ਰੋਟੈਸਟ ਦੇਖ ਲਿਆ, ਯੂਕੇ ਦੇ ਵਿੱਚ ਗੋਰੇ ਬਰਖਲਾਫ ਹੋਏ ਹੋਏ ਆ। ਹੁਣ ਡਰ ਲੱਗਦਾ ਹੈ ਵੀ ਜੇ ਇਹੋ ਜਿਹੇ ਹਾਲਾਤ ਕੈਨੇਡਾ 'ਚ ਬਣ ਗਏ ਫਿਰ ਕੀ ਬਣੂਗਾ?
ਦੇਖੋ, ਇੱਕ ਗੱਲ ਸਾਨੂੰ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਅਸੀਂ ਮਾਈਨੋਰਿਟੀ ਕਮਿਊਨਿਟੀ ਹਾਂ ਇਨ ਵੈਸਟਰਨ ਸਿਵਲਾਈਜੇਸ਼ਨ। ਅਸੀਂ ਸਾਡੇ ਜਿਹੜੇ ਯੂਥ ਨੇ, ਇਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਟੀਨੇਜਰਸ ਨੇ ਜਾਂ ਯੰਗ ਬਲੱਡ ਹੈ। ਨੋ ਡਾਊਟ ਇਹਨਾਂ 'ਚ ਬਹੁਤ ਜ਼ਿਆਦਾ ਐਨਰਜੀ ਹੈ, ਬਹੁਤ ਜ਼ਿਆਦਾ ਹਿੰਮਤ ਹੌਸਲੇ ਵਾਲੇ ਲੋਕ ਨੇ ਇਹ, ਬਟ ਇਹ ਮਿਸਗਾਈਡਡ ਜਾਂ ਕਹਿ ਲਓ ਵੀ ਇੱਕ ਯੰਗ ਏਜ ਦੇ ਵਿੱਚ ਜੋ ਜਿੱਦਾਂ ਯੂਥ ਕਰਦਾ ਹੁੰਦਾ, ਉਸ ਤਰ੍ਹਾਂ ਕੁਝ ਕਰਦੇ ਨੇ। ਇਹਨਾਂ ਨੂੰ ਥੋੜੀ ਜਿਹੀ ਜੇ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਕਰਨ ਤਾਂ ਉਹਨਾਂ ਦਾ ਭਵਿੱਖ ਵੀ ਸੁਰੱਖਿਅਤ ਹੈ। ਅਸੀਂ ਰੇਸਿਜ਼ਮ ਤੋਂ ਵੀ ਬਚਦੇ ਹਾਂ, ਕਿਉਂਕਿ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੇ 70s, 80s ਜਾਂ 60s ਜਾਂ ਇਸ ਪਿਛਲੇ ਸਦੀਆਂ 'ਚ, ਦਹਾਕਿਆਂ 'ਚ ਜੋ ਲੋਕ ਆਏ ਨੇ, ਉਹਨਾਂ ਕਰਕੇ ਅਸੀਂ ਇੱਥੇ ਹਾਂ। ਉਹਨਾਂ ਦੀਆਂ ਮਿਹਨਤਾਂ ਮੁਸ਼ੱਕਤਾਂ ਕੀਤੀਆਂ ਨੇ। ਇਸ ਗੱਲ ਨੂੰ ਅਸੀਂ ਨਾ ਭੁੱਲੀਏ। ਟਰੂਡੋ ਗਵਰਨਮੈਂਟ ਜਨਰਸ ਸੀ, ਉਹਨੇ ਇੱਥੇ ਆਉਣ ਦਾ ਹਜ਼ਾਰਾਂ ਲੱਖਾਂ ਲੋਕਾਂ ਨੂੰ ਮੌਕਾ ਦਿੱਤਾ। ਇਹ ਸਾਡੀ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸਾਡੇ ਵਾਸਤੇ ਬਹੁਤ ਵੱਡੀ ਓਪਰਚੁਨਿਟੀ ਹੈ। ਪਰ ਇਹਨੂੰ ਅਸੀਂ ਅਜਾਈਂ ਹੁੱਲੜਬਾਜੀ ਜਾਂ ਸਿਨੇਪਲੈਕਸ ਦੇ ਵਿੱਚ ਜਾਂ ਅਸੀਂ ਡਿਬੇਟ ਦੇ ਵਿੱਚ ਆ ਕੇ ਜਾਂ ਅਸੀਂ ਇੱਕ ਟਾਰਗੇਟ ਗਰੁੱਪ ਨਹੀਂ ਸਾਨੂੰ ਬਣਨਾ ਚਾਹੀਦਾ। ਇਹਦੇ ਵਿੱਚ ਕੋਈ ਵਿਜ਼ਡਮ ਨਹੀਂ ਹੈ।
ਪਰ ਹੁਣ ਗੱਲ ਇਹ ਹੈ ਵੀ ਹੁਣ ਅਸੀਂ ਬਣ ਗਏ, ਹੁਣ ਇਹਦੇ ਤੋਂ ਬਚਣ ਦਾ ਤਰੀਕਾ ਕੀ ਹੈ? ਕੀ ਕੀਤਾ ਜਾ ਸਕਦਾ? ਅਸੀਂ ਯੂਥ ਨੂੰ ਕਿੱਦਾਂ ਡਾਇਰੈਕਸ਼ਨ ਦੇ ਸਕਦੇ ਹੈਗੇ ਆ? ਇਸ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਜੇ ਅਸੀਂ ਕਿਸੇ ਨੂੰ ਕਹਿਣ ਜਾਂਦੇ ਆ ਨਾ, ਤਾਂ ਉਹ ਅੱਗੋਂ ਸਾਨੂੰ ਇੱਕ ਟਾਂਚ ਮਾਰਦਾ, ਤੂੰ ਵੱਡਾ ਬਹੁਤਾ ਸਿਆਣਾ, ਤੈਨੂੰ ਬਹੁਤਾ ਪਤਾ, ਸਾਨੂੰ ਜ਼ਿਆਦਾ ਪਤਾ।
ਦੇਖੋ, ਜਾਂ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ ਜਾਣੇ। ਤਜਰਬਾ ਜਾਂ ਕਾਨੂੰਨ ਜਾਂ ਜੋ ਅਸੀਂ ਦੇਖ ਰਹੇ ਹਾਂ, ਉਹਦੀ ਕੋਈ ਵੀ ਉਹਦੀ ਐਪਰੀਸੀਏਸ਼ਨ ਜਾਂ ਪ੍ਰੇਜ਼ ਤਾਂ ਨਹੀਂ ਕਰ ਰਿਹਾ। ਕਿਸੇ ਨੇ ਕੋਈ ਪ੍ਰੇਜ਼ ਕੀਤੀ ਹੋਵੇ ਜਾਂ ਜਿਹੜਾ ਯੂਥ ਕਰ ਰਿਹਾ ਹੈ, ਉਹਨਾਂ ਦੇ ਘਰਦਿਆਂ ਨੇ ਕਦੇ ਪ੍ਰੇਜ਼ ਕੀਤੀ ਹੋਵੇ। ਠੀਕ ਹੈ, ਜਿਹੜੇ ਚੰਗੇ ਲੋਕ ਨੇ, ਚੰਗਾ ਕੰਮ ਕਰ ਰਹੇ ਨੇ, ਸਨੋ ਦੇ ਵਿੱਚ ਸਾਡੀਆਂ ਬੱਚੀਆਂ ਇੱਥੇ ਕੰਮ ਕਰ ਰਹੀਆਂ ਨੇ, ਉਹਨਾਂ ਨੇ ਇਕਨੋਮਿਕ ਕੰਟਰੀਬਿਊਸ਼ਨ ਕੀਤੀ ਹੈ, ਚਾਹੇ ਉਹ ਰੈਸਟੋਰੈਂਟਸ 'ਚ ਕੰਮ ਕਰ ਰਹੇ ਨੇ, ਚਾਹੇ ਟਰੱਕਿੰਗ 'ਚ ਕੰਮ ਕਰ ਰਹੇ ਨੇ, ਕੋਈ ਕੰਸਟਰਕਸ਼ਨ 'ਚ ਕੰਮ ਕਰ ਰਹੇ ਨੇ, ਉਹ ਸ਼ਲਾਘਾਯੋਗ ਗੱਲ ਹੈ। ਉਹਦੇ ਕਰਕੇ ਸਾਡੀ ਐਪਰੀਸੀਏਸ਼ਨ ਵੀ ਹੋ ਰਹੀ ਹੈ। ਪਰ ਜਿਹੜਾ ਇੱਕ ਕੁਝ ਲਿਮਟਿਡ ਨੰਬਰ ਦੇ ਯੂਥ ਨੇ, ਇਹ ਬਹੁਤ ਹਜ਼ਾਰਾਂ ਲੱਖਾਂ 'ਚ ਨਹੀਂ, ਸੈਂਕੜਿਆਂ 'ਚ ਨੇ, they are just in hundreds.
ਪਰ ਇੱਕ ਚੀਜ਼ ਦੇਖੋ ਕੰਵਲ ਸਾਹਿਬ, ਬੜੀ ਕ੍ਰਿਸਟਲ ਕਲੀਅਰ ਆ, ਸਾਡਾ ਜਿਹੜਾ ਯੂਥ ਖਾਸ ਕਰਕੇ ਇੱਕ ਸਰਟਨ ਏਜ ਗਰੁੱਪ ਦਾ, ਜਿਹਨੂੰ ਆਪਾਂ 2000 ਐਂਡ ਅਬਵ ਬੋਰਨ ਕਹਿੰਦੇ ਆ ਜਾਂ 98 ਤੋਂ ਪਿੱਛੇ ਤੋਂ ਸ਼ੁਰੂ ਹੋ ਜਾਓ, ਖਾਸ ਕਰਕੇ ਉਹ ਏਜ ਗਰੁੱਪ ਇੱਥੇ ਡੋਮੀਨੈਂਟ ਆ। ਉਸ ਏਜ ਗਰੁੱਪ ਦੀ ਏਜ ਇਸ ਵੇਲੇ 23 24 ਸਾਲ ਹੈਗੀ ਆ। ਜ਼ਿਆਦੇ ਹੁੱਲੜਬਾਜੀ ਦੇ ਕੇਸਿਸ ਇਸ ਏਜ ਗਰੁੱਪ ਵਿੱਚ ਆ ਰਹੇ ਹੈਗੇ ਆ। ਹੁਣ ਇਸ ਏਜ ਗਰੁੱਪ ਨੂੰ ਅਸੀਂ ਗਾਈਡ ਕਿਵੇਂ ਕਰ ਸਕਦੇ ਆ? ਜੇ ਪੇਰੈਂਟਸ ਨੂੰ ਕਹੀਏ, ਮੈਨੂੰ ਤਾਂ ਇੰਝ ਲੱਗਦਾ ਹੁੰਦਾ, ਸੱਚੀ ਜਾਣੋ, ਖਾਸ ਕਰਕੇ ਜਿਹੜੇ ਇਸ ਵੇਲੇ 45 46 ਸਾਲ ਦੀ ਏਜ ਵਿੱਚ ਪੇਰੈਂਟ ਆ ਨਾ, ਜਿਨ੍ਹਾਂ ਦੇ ਬੱਚੇ ਕੈਨੇਡਾ ਚ ਆ ਰਹੇ, ਜਿਹਨਾਂ ਦੀ ਉਮਰ 18 19 ਸਾਲ ਆ, ਮੈਨੂੰ ਤਾਂ ਇੰਝ ਲੱਗਦਾ ਹੁੰਦਾ ਵੀ they are one of the most confused parents.
ਉਹ what is the best and what is the bad for their child, ਉਹ ਡਿਸਾਈਡ ਹੀ ਨਹੀਂ ਕਰ ਪਾ ਰਹੇ।
See, where there is a will, there is a solution. There is a way. So ਕੋਈ ਇਹਨੂੰ ਆਪਾਂ ਇੱਕ ਸਮੱਸਿਆ ਨਾ ਕਹੀਏ। ਰਾਈਟ, ਇਹ ਕਲਚਰਲ ਕਨਫਿਊਜ਼ਨ ਕੁਝ ਹੈ ਜਾਂ ਕੁਝ ਕਹਿ ਲਓ ਵੀ ਉਹਨਾਂ ਨੂੰ ਕਾਲਜ ਦੇ ਕਾਉਂਸਲਿੰਗ ਟੀਮਸ ਨੇ, ਐਡਮਿਸ਼ਨ ਟੀਮਸ ਨੇ, ਜੇ ਉਹ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਨੇ ਆਪਣੀ ਪੂਰਾ ਜ਼ਿੰਮੇਵਾਰੀ ਨਹੀਂ ਜਿਹੜਾ ਹੈ ਭੱਜੇ ਨੇ ਉਹਦੇ ਤੋਂ। ਸੈਕੰਡ, ਸੰਵਾਦ ਹੋਣਾ ਚਾਹੀਦਾ, ਓਪਨ ਡਿਬੇਟਸ, ਕਾਨਫਰੰਸਸ ਹੋਣੀਆਂ ਚਾਹੀਦੀਆਂ ਨੇ, ਚਾਹੇ ਉਹ ਰਿਲੀਜੀਅਸ ਪਲੇਸਸ ਤੇ ਹੋਣ, ਚਾਹੇ ਕਮਿਊਨਿਟੀ ਸੈਂਟਰਸ 'ਚ ਹੋਣ, ਉੱਥੇ ਓਪਨਲੀ ਖੁੱਲ੍ਹ ਕੇ ਵਿਚਾਰਧਾਰਾ ਹੋਣੀ ਚਾਹੀਦੀ ਹੈ। ਮੈਂ ਇਸ ਗੱਲ ਦਾ ਪੂਰਾ ਫਰਮਲੀ ਬਲੀਵ ਕਰਦਾ ਕਿ ਸੰਵਾਦ ਤੇ ਡਾਇਲੌਗ, ਉਹਨਾਂ ਨਾਲ ਗੱਲਬਾਤ ਕੰਟੀਨਿਊਸ ਹੋਣੀ ਚਾਹੀਦੀਆਂ ਨੇ, ਐਕਟੀਵਿਟੀਜ਼ ਹੋਣੀਆਂ ਚਾਹੀਦੀਆਂ। ਜੇ ਅਸੀਂ ਮੇਲੇ ਕਰ ਸਕਦੇ ਹਾਂ, ਜੇ ਅਸੀਂ ਪਾਰਕਿੰਗ ਲੋਟਸ 'ਚ ਇਕੱਠੇ ਹੋ ਕੇ ਕਾਰਾਂ ਦੇ ਇੱਕ ਵੱਡੀਆਂ ਇੱਕ ਇਵੈਂਟਸ ਕਰ ਸਕਦੇ ਹਾਂ, ਇਹ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ ਨਾ, ਜੇ ਅਸੀਂ ਇੱਕ ਯੂਥ ਦੀ ਗੱਲ ਕਰੀਏ, ਇਹਨਾਂ 'ਚ ਐਨਰਜੀ ਬਹੁਤ ਹੈ। ਇਹ ਕੁਦਰਤ ਵੱਲੋਂ ਹੀ ਹੈ, ਨੈਚੁਰਲ ਹੈ। ਇਹਨਾਂ 'ਚ ਐਨਰਜੀ ਬਹੁਤ ਹੈ, ਇਹਨਾਂ ਦੇ ਵਿੱਚ ਦਲੇਰੀ ਬਹੁਤ ਹੈ, ਇਹਨਾਂ ਦੇ ਵਿੱਚ ਸਕਿੱਲਸ ਬਹੁਤ ਨੇ। ਉਹ ਐਨਰਜੀ ਚੈਨਲਾਈਜ਼ ਨਹੀਂ ਹੋ ਰਹੀ। ਚੈਨਲਾਈਜ਼ ਕਰਨ ਲਈ, ਉਹਨਾਂ ਨੂੰ ਸਹੀ ਰਸਤੇ ਤੇ ਲੈ ਕੇ ਜਾਣ ਲਈ ਸੰਵਾਦ, ਇਵੈਂਟਸ, ਕੋਈ ਯੂਥ ਐਕਟੀਵਿਟੀਜ਼ ਜਾਂ ਕਾਲਜਸ ਦੇ ਵਿੱਚ ਅੱਜ ਤੱਕ ਕੋਈ ਇਸ ਮੇਜਰ ਲੈਵਲ ਦੀ ਪਲੈਨਡ ਐਕਟੀਵਿਟੀ ਨਹੀਂ ਹੋਈ।
ਪਲੈਨਡ ਐਕਟੀਵਿਟੀ ਨੂੰ ਹੋਣਾ ਵੀ ਬਿੱਲੀ ਦੇ ਗਲ ਟੱਲੀ ਕਿਹੜਾ ਬੰਨ੍ਹੇ, ਅੱਗੇ ਕਿਹੜਾ ਲੱਗੇ। ਹਰੇਕ ਦੀ ਕੋਈ ਨਾ ਕੋਈ ਮਜਬੂਰੀ 'ਚ ਨੇ, ਹਰੇਕ ਨੇ ਆਪੋ ਆਪਣਾ ਘਰ ਚਲਾਉਣਾ। ਜਿੱਥੋਂ ਤੱਕ ਆਪਾਂ ਸਾਡੇ ਰਿਲੀਜੀਅਸ ਪਲੇਸਿਸ ਦੀ ਗੱਲ ਕਰੀਏ, ਗੁਰਦੁਆਰਿਆਂ ਦੀ ਗੱਲ ਕਰੀਏ, ਖਾਸ ਕਰਕੇ ਜਿੱਥੇ ਐਵਰੀ ਵੀਕ ਸਾਡੇ ਇਕੱਠ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਸਾਡੇ ਪ੍ਰਚਾਰਕ ਨੇ, ਉਹ ਤੇ ਆਪ ਵਕਤ ਦੇ ਮਾਰੇ ਆਉਂਦੇ ਨੇ। ਉਹ ਤੋਂ ਉਹਨਾਂ ਦੇ ਕੋਲੋਂ ਕੋਈ ਹੋਰ ਇੱਥੇ ਦੇ ਜਿਹੜੇ ਸੋਸ਼ਲ ਮੁੱਦੇ ਨੇ, ਉਹਨਾਂ ਦੀ ਗੱਲਬਾਤ ਕਰਨ ਜੋਗਾ ਉਹਨਾਂ ਦੇ ਕੋਲ ਕੰਟੈਂਟ ਹੀ ਨਹੀਂ ਹੁੰਦਾ। ਉਹਨਾਂ ਦੇ ਕੋਲ ਤਾਂ ਸਾਡਾ ਧਾਰਮਿਕ ਵਿਰਾਸਤ ਹੈ, ਧਾਰਮਿਕ ਸਾਡੇ ਜਿਹੜੀਆਂ ਕਥਾ ਹੈਗੀਆਂ ਨੇ ਜਾਂ ਕਹਾਣੀਆਂ ਨੇ, ਉਹਦਾ ਜ਼ਿਕਰ ਹਮੇਸ਼ਾ ਹੁੰਦਾ, ਪਰ ਜਿਹੜੇ ਸਾਡੇ ਮੌਜੂਦਾ ਮੁੱਦੇ ਉਹਦੀ ਗੱਲਬਾਤ ਨਹੀਂ ਹੁੰਦੀ। ਹੁਣ ਇਹਦੇ ਵਿੱਚੋਂ ਇੱਕ ਮੇਰੇ ਮਨ ਵਿੱਚ, ਜ਼ਿਹਨ 'ਚ ਸਵਾਲ ਆਉਂਦਾ ਕਿ ਚੰਡੀਗੜ੍ਹ ਦੇ ਵਿੱਚ ਕਿਤੇ ਕੋਈ 100, 200, 400 ਬੰਦੇ ਦੀ ਗੱਡੀ ਦਾ ਇਕੱਠ ਕਿਤੇ ਪਾਰਕਿੰਗ ਲੋਟ 'ਚ ਹੋ ਸਕਦਾ? ਤੇ ਜੇ ਹੋ ਸਕਦਾ ਤੇ ਕੀ ਉੱਥੇ ਉਹ ਵੀ ਸਟੰਟਬਾਜ਼ੀਆਂ ਕਰਦੇ ਆ? ਜਾਂ ਅਸੀਂ ਪੰਜਾਬ ਵਿੱਚ ਲੈ ਲਈਏ, ਜਲੰਧਰ ਲੈ ਲਈਏ, ਅੰਮ੍ਰਿਤਸਰ ਲੈ ਲਈਏ, ਕਿ ਉੱਥੇ ਅਸੀਂ ਕਿਸੇ ਸਿਨੇਮੇ ਦੇ ਬਾਹਰ ਇੰਨੇ ਬੰਦੇ ਇਕੱਠੇ ਹੋ ਕੇ ਥੱਪੜੋ ਥੱਪੜੀ ਹੋ ਜਾਈਏ ਤੇ ਉੱਥੋਂ ਦੀ ਪੁਲਿਸ ਦਾ ਜਾਂ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ?
ਦੇਖੋ ਬਾਈ ਜੀ, ਇੱਕ ਤਾਂ ਤੁਸੀਂ ਬਿੱਲੀ ਦੇ ਗਲ ਟੱਲੀ ਬੰਨ੍ਹਣ ਵਾਲੀ ਗੱਲ ਜਿਹੜੀ ਹੈ ਨਾ, ਉਹ ਨਾ ਕਹੋ, ਇਹ ਸ਼ੇਰ ਨੇ।
ਨਹੀਂ,
ਇਹ ਸ਼ੇਰ ਪਿੰਜਰੇ 'ਚ ਨਹੀਂ ਰਹਿ ਸਕਦੇ। ਇਹ ਸ਼ੇਰਾਂ ਨੂੰ ਸ਼ੇਰਾਂ ਵਾਂਗੂ ਡੀਲ ਕਰਨਾ ਪੈਣਾ ਹੈ। ਇਹ ਮੇਰੀ ਬੇਨਤੀ ਤੁਸੀਂ ਪ੍ਰਵਾਨ ਕਰੋ, ਇਹ ਬਿੱਲੀ ਨਹੀਂ, ਇਹ ਸਾਡੇ ਸ਼ੇਰ ਤੇ ਸ਼ੇਰਨੀਆਂ ਨੇ।
ਪਰ ਗੱਲ ਗੱਲ ਇਹ ਹੈ ਵੀ ਤੁਹਾਡਾ ਹੁਣ ਮਤਲਬ ਇਹ ਆ ਗਿਆ ਵੀ ਇਹ ਹੁਣ ਉਹ लातों के भूत बातों से नहीं मानेंगे, ਦਾਬਾ ਮਾਰਨਾ ਪੈਣਾ।
ਦੇਖੋ, ਦੂਜੀ ਗੱਲ ਰਹੀ, ਗੱਲ ਇਹ ਹੈ ਜਿਹੜੀ ਪੰਜਾਬ ਚੰਡੀਗੜ੍ਹ ਦੀ ਗੱਲ ਹੈ, ਉੱਥੇ ਜਿਹੜੇ ਇੱਕ ਸਿਸਟਮ ਹੈ ਉਹ ਡਿਫਰੈਂਟ ਹੈ। ਉੱਥੇ ਫਿਰ ਵੀ ਬੜੀ ਪੁਲਿਸ ਦਾ, ਐਡਮਿਨਿਸਟ੍ਰੇਸ਼ਨ ਦਾ ਆਪਣੇ ਮਾਂ-ਬਾਪ, ਭੈਣ ਭਰਾਵਾਂ ਦਾ ਡਰ ਇੱਕ ਇਸ ਤਰ੍ਹਾਂ ਦਾ ਹੁੰਦਾ ਵੀ ਇੱਥੇ ਜਦੋਂ ਆਜ਼ਾਦੀ ਜ਼ਿਆਦਾ ਮਿਲਦੀ ਹੈ ਨਾ, ਜਦੋਂ ਤੁਹਾਡੇ ਕੋਲ ਫਰੀਡਮ ਹੁੰਦਾ ਹੈ, ਤੁਹਾਡੀਆਂ ਡੈਮੋਕ੍ਰੇਸੀ ਹੁੰਦੀ ਹੈ, ਤੁਹਾਡੀਆਂ ਨਾਲ ਓਬਲੀਗੇਸ਼ਨਸ ਵੀ ਹੁੰਦੀਆਂ ਨੇ। ਸਾਡੀਆਂ ਰਾਈਟਸ ਨੇ ਤੇ ਨਾਲ ਓਬਲੀਗੇਸ਼ਨਸ ਨੇ। ਇਹ ਇਸੇ ਸਿਸਟਮ ਤੇ ਇਹ ਸਿਵਿਕ ਸੁਸਾਇਟੀ ਚੱਲਦੀ ਹੈ, ਜਿੱਥੇ ਇੱਥੇ ਆਜ਼ਾਦੀ ਦੀ ਪੂਰੀ ਆਜ਼ਾਦੀ ਹੈ, ਪਰ ਨਾਲ ਨਾਲ ਇੱਥੇ ਸੈਲਫ ਡਿਸਪਲਿਨ ਇੰਪੋਜ਼ ਕਰਨਾ ਜ਼ਰੂਰੀ ਹੈ। ਸੋ ਇਹ ਬਹੁਤ ਜ਼ਿਆਦਾ ਵੱਡਾ ਕੋਈ ਚੈਲੰਜਿੰਗ ਟਾਸਕ ਨਹੀਂ ਹੈ। ਇਹ ਸਾਰੇ ਰਿਸੋਰਸਸ ਪੂਲ ਕਰਕੇ, ਚਾਹੇ ਉਹ ਯੂਥ ਆਰਗੇਨਾਈਜੇਸ਼ਨਸ ਨੇ, ਚਾਹੇ ਉਹ ਗਵਰਨਮੈਂਟ ਦੀਆਂ ਜਿਹੜੇ ਐਨਜੀਓਜ਼ ਨੇ, ਚਾਹੇ ਉਹ ਐਡਮਿਨਿਸਟ੍ਰੇਸ਼ਨ, ਪੁਲਿਸ ਪ੍ਰਸ਼ਾਸਨ ਹੈ, ਜਦੋਂ ਅਸੀਂ ਇਕੱਠੇ ਬੈਠਾਂਗੇ, ਉਹਨਾਂ ਨੂੰ ਅਸੀਂ ਕਾਰਾਂ ਦੀਆਂ ਰੇਸਸ ਲਈ ਅਫੀਸ਼ੀਅਲ ਟਰੈਕਸ ਖੋਲ੍ਹ ਦਿਓ।
ਨਹੀਂ, ਉਹਦੇ ਦੇਖੋ ਜਿਹੜੇ ਇਹਦੇ ਅਫੀਸ਼ੀਅਲ ਟਰੈਕਸ ਨੇ, ਉਹ ਚਲੋ ਸਾਰੇ ਪਾਸੇ ਹੈਗੇ ਹੀ ਨੇ।
ਛੋਟੀ, ਮਤਲਬ ਵੈਸੇ ਹੀ ਕਹਿ ਰਹੇ।
ਪਰ ਇੱਕ ਜਿੱਦਾਂ ਹੁੰਦਾ ਨਾ, ਸਾਡੀ ਇੱਕ ਸਾਈਕੀ 'ਚ ਚੀਜ਼ ਵਸ ਗਈ ਹੁੰਦੀ ਆ, ਸਾਨੂੰ ਇੱਕ ਚੀਜ਼ ਦਾ ਨਾ ਇੱਕ ਪ੍ਰਾਊਡ ਫੀਲ ਕਰਦੇ ਜਦੋਂ ਅਸੀਂ ਕਿਸੇ ਰੂਲ ਨੂੰ ਬ੍ਰੇਕ ਕਰਦੇ ਆ। ਮੰਨ ਲਈਏ ਰੋਡ ਦੇ ਉੱਤੇ ਸਾਈਨ ਲੱਗਾ ਹੋਇਆ ਨਾ ਵੀ ਇੱਥੇ 90 ਦੀ ਸਪੀਡ ਆ, ਤੇ ਅਸੀਂ 90 ਤੋਂ ਤੇਜ਼ ਜਾ ਕੇ ਗੱਡੀ ਭਜਾ ਕੇ ਪ੍ਰਾਊਡ ਫੀਲ ਕਰਦੇ ਆ ਤੇ ਬਾਅਦ ਚ ਆਪਾਂ ਦੱਸਦੇ ਆ ਵੀ ਮੈਂ ਫਲਾਣੀ ਲੇਨ ਤੇ 90 ਦੀ ਥਾਂ ਤੇ ਮੈਂ 150 ਤੇ ਆਇਆ ਤੇ ਮੈਨੂੰ ਪੁਲਿਸ ਵਾਲਾ ਫੜ ਹੀ ਨਹੀਂ ਸਕਿਆ। ਸਾਨੂੰ ਰੂਲ ਬ੍ਰੇਕ ਕਰਨ ਦਾ ਇੱਕ ਪ੍ਰਾਊਡ ਸਾਡੇ ਚ ਆ ਗਿਆ। ਹੁਣ ਉਹ ਇੱਕ ਸਾਡਾ ਕਲਚਰਲ ਫੇਲਿਅਰ ਆ ਕਿ ਸਾਡਾ ਐਜੂਕੇਸ਼ਨਲ ਫੇਲਿਅਰ ਆ? ਕਿਉਂਕਿ ਉਹ ਚੀਜ਼ਾਂ ਇੱਥੇ ਨਹੀਂ ਹੈਗੀਆਂ, ਇਹ ਅਸੀਂ ਪਿੱਛੋਂ ਲੈ ਕੇ ਆ ਰਹੇ ਹਾਂ। ਹੁਣ ਉਹਦੇ 'ਚ ਸਾਡਾ ਫੇਲਿਅਰ ਕਿੱਥੇ ਹੈਗਾ?
ਉਹਦੇ ਚ ਦੇਖੋ
ਜਿੱਦਾਂ ਹੁਣ ਇਹਦੇ 'ਚ ਆਪਾਂ ਹੋਰ ਇੱਕ ਚੀਜ਼ ਐਡ ਕਰ ਦਈਏ, ਹੁਣ ਪੰਜਾਬ ਪੁਲਿਸ ਉੱਥੇ ਰੌਲਾ ਪਾਉਂਦੀ ਆ ਵੀ ਤੁਸੀਂ ਛੋਟੇ ਬੱਚਿਆਂ ਨੂੰ ਬਈ ਕਾਰ ਚਲਾਉਣ ਨਾ ਦਿਓ, ਉਹਨਾਂ ਨੂੰ ਤੁਸੀਂ ਚਾਹੇ ਗੇਅਰਲੈਸ ਸਕੂਟਰ ਹੈਗੇ ਉਹ ਵੀ ਤੁਸੀਂ ਚਲਾਉਣ ਨਾ ਦਿਓ। ਹੁਣ ਉਹਨਾਂ ਨੇ ਚੱਕ ਕੇ ਫਾਈਨ ਬਣਾਤਾ, ਕਹਿੰਦੇ ਵੀ ਜਿਹਦਾ ਬੱਚਾ ਫੜਿਆ ਗਿਆ 25,000 ਰੁਪਈਆ ਤੁਹਾਨੂੰ ਫਾਈਨ ਕਰਾਂਗੇ, ਨਾਲੇ ਮੈਂ ਕੁਝ ਸਾਲਾਂ ਦੀ ਸਜ਼ਾ ਵੀ ਕਰਾਂਗੇ। ਠੀਕ ਹੈ, ਸਟ੍ਰਿਕਟ ਉਹ ਪੈਨਲਟੀਜ਼ ਆ ਗਈਆਂ। ਹੁਣ ਇਹ ਚੀਜ਼ਾਂ ਇੱਥੇ ਸਾਡੇ ਦਿਮਾਗ ਵਿੱਚ ਕਿਉਂ ਨਹੀਂ ਆਉਂਦੀਆਂ? ਇੱਥੋਂ ਦਾ ਆਪਾਂ ਸਿਸਟਮ ਨੂੰ ਛੱਡ ਦਈਏ ਵੀ ਇੱਥੇ ਦਾ ਸਿਸਟਮ ਓਪਨ ਹੈ ਜਾਂ ਕੁਝ ਵੀ ਆ, ਕੀ ਇਹ ਚੀਜ਼ਾਂ ਸਾਡੇ ਨਾਲ ਪਿੱਛੋਂ ਨਹੀਂ ਆ ਰਹੀਆਂ?
ਜੀ, ਵੀ ਇਹ ਮੇਰਾ 20-25 ਸਾਲ ਦਾ ਜੋ ਕੈਨੇਡਾ ਦੇ ਵਿੱਚ ਵਿਚਰਨ ਦਾ ਐਕਸਪੀਰੀਅੰਸ ਹੈ, ਹਰ ਮਾਈਗ੍ਰੈਂਟ ਕਮਿਊਨਿਟੀ, ਹਰ ਇਮੀਗ੍ਰੈਂਟ ਕਮਿਊਨਿਟੀ ਆਪਣੇ ਨਾਲ ਕੁਝ ਪਿੱਛੋਂ ਟ੍ਰੇਟਸ, ਕੁਝ ਕਰੈਕਟਰਿਸਟਿਕਸ ਜਾਂ ਕੁਝ ਇਸ ਤਰ੍ਹਾਂ ਦੀਆਂ ਹੈਬਿਟਸ ਨਾਲ ਲੈ ਕੇ ਆਉਂਦੀ ਹੈ। ਕਿਉਂਕਿ ਚਾਈਨਾ ਔਰ ਪੰਜਾਬ ਮਾਈਗ੍ਰੈਂਟ, ਮੇਜਰ ਮਾਈਗ੍ਰੈਂਟ ਕਮਿਊਨਿਟੀਜ਼ ਨੇ। ਸੋ ਅਸੀਂ ਪੰਜਾਬੀ ਵਿਜ਼ੀਬਲ ਮਾਈਨੋਰਟੀਜ਼ ਚ ਆ ਜਾਂਦੇ ਹਾਂ, we are highly visible. ਵੈਸੇ ਵੀ ਸਾਨੂੰ ਥੋੜੇ ਜਿਹੇ ਅੱਗੇ ਆਉਣ ਦੀ ਕੁਦਰਤ ਵੱਲੋਂ ਹੀ ਬਖਸ਼ਿਸ਼ ਹੈ, ਦੇਣ ਹੈ। ਸੋ ਬਿਲਕੁਲ ਮੈਂ ਇਸ ਗੱਲ ਨਾਲ ਐਗਰੀ ਕਰਦਾ ਕਿ ਇਹ ਸਾਰੇ ਜਿਹੜੀਆਂ ਹੈਬਿਟਸ ਨੇ ਜਾਂ ਕੁਝ ਆਦਤ ਹੈ, ਅਸੀਂ ਨਾਲ ਹੀ ਮਾਈਗ੍ਰੇਟ ਕਰਵਾ ਰਹੇ ਹਾਂ। ਕਿਉਂਕਿ ਇਹਨਾਂ ਆਦਤਾਂ ਨੂੰ ਨਾ ਤਾਂ ਕਸਟਮ ਵਾਲੇ ਚੈੱਕ ਕਰ ਸਕਦੇ ਆ, ਨਾ ਇਹ ਅਸੀਂ ਕਾਗਜ਼ਾਂ 'ਚ ਡਿਕਲੇਅਰ ਕਰ ਸਕਦੇ ਹਾਂ। ਸੋ ਇੱਥੇ ਸਾਡੀਆਂ ਹੈਬਿਟਸ, ਜਦੋਂ ਸਾਨੂੰ ਆਜ਼ਾਦੀ ਮਿਲਦੀ ਹੈ, ਕੰਪਲੀਟ ਫਰੀਡਮ ਮਿਲਦਾ ਹੈ, ਨਾ ਤਾਂ ਸਾਡੇ ਉੱਥੇ ਘਰਾਂ 'ਚ, ਨਾ ਸਾਡੇ ਕਸਬਿਆਂ 'ਚ, ਨਾ ਸਾਡੇ ਸ਼ਹਿਰਾਂ 'ਚ ਇੰਨੀ ਆਜ਼ਾਦੀ, ਇੰਨੀਆਂ ਸਾਨੂੰ ਵੱਡੇ ਲੈਵਲ ਤੇ ਫਰੀਡਮ ਨਹੀਂ ਮਿਲਦਾ।
ਮੈਂ ਤੁਹਾਨੂੰ ਇੱਕ ਨਾ ਜੀ ਗੱਲ ਸੁਣਾਉਂਦਾ, ਹੋ ਸਕਦਾ ਤੁਸੀਂ ਹੱਸੋ ਵੀ, ਹੋ ਥੋੜੇ ਵਿਅੰਗ ਹੀ ਆ।
ਅਸੀਂ ਨਿੱਕੇ ਹੁੰਦੇ ਸੀ ਨਾ, ਤੇ ਅਕਸਰ ਘਰਾਂ 'ਚ ਕੁੱਤੇ ਰੱਖੀਦੇ ਹੁੰਦੇ ਸੀ, ਤੇ ਇੰਡੀਆ ਦੇ ਇੱਕ ਰਿਵਾਜ ਆ ਵੀ ਉੱਥੇ ਕੁੱਤੇ ਨੂੰ ਬੰਨ੍ਹ ਕੇ ਰੱਖਦੇ ਆ, ਉਹਨੂੰ ਖੁੱਲ੍ਹਾ ਨਹੀਂ ਛੱਡਦੇ। ਤੇ ਉੱਥੇ ਇੱਕ ਹੋਰ ਟ੍ਰੈਂਡ ਹੁੰਦਾ ਵੀ ਇੱਥੇ ਲੋਕੀ ਕੁੱਤਾ ਰੱਖਦੇ ਵੀ ਉਹ ਥੋੜਾ ਜਿਹਨੂੰ ਹੁੰਦਾ ਨਾ ਕਿ ਸੌਫਟ ਹੋਣਾ ਚਾਹੀਦਾ, ਹਰੇਕ ਨੂੰ ਆਏ ਗਏ ਨੂੰ ਪਿਆਰ ਨਾਲ ਮਿਲੇ, ਕਿਸੇ ਨੂੰ ਕਵੇ ਨਾ ਕੁਛ ਵੀ, ਭੌਂਕੇ ਨਾ। ਇੰਡੀਆ 'ਚ ਸਾਡਾ ਪੁੱਠਾ ਕੰਮ ਆ। ਸਾਨੂੰ ਉੱਥੇ ਕੁੱਤਾ ਚਾਹੀਦਾ ਜਿਹੜਾ ਅਗਲੇ ਆਉਂਦੇ ਲੱਤ ਫੜ ਲਵੇ, ਅਗਲੇ ਨੂੰ ਇੱਕ ਵਾਰੀ ਦੱਸ ਦਵੇ ਵੀ ਜੇ ਤੂੰ ਕੰਧ ਦੇ ਗੇਟ ਨੂੰ ਲਾਇਆ ਨਾ, ਤੂੰ ਐ ਗੇਟ ਖੜਕਾਇਆ ਵੀ, ਤੇ ਅੱਗੋਂ ਤੈਨੂੰ ਇੱਕ ਵਾਰੀ ਵਾਰਨਿੰਗ ਸਾਈਨ ਮਿਲ ਜਾਵੇ, ਜੇ ਤੂੰ ਅੰਦਰ ਆਇਆ ਤੈਨੂੰ ਕੁੱਤੇ ਨੇ ਫੜ ਲੈਣਾ।
ਜੀ।
ਠੀਕ ਹੈ। ਹੁਣ ਮੈਨੂੰ ਯਾਦ ਅਸੀਂ ਇਦਾਂ ਹੀ ਕੁੱਤਾ ਰੱਖਿਆ ਹੁੰਦਾ ਸੀਗਾ ਤੇ ਉਹਨੇ ਸਾਰਾ ਦਿਨ ਬੱਝਾ ਰਹਿਣਾ। ਉਹ ਨਿੱਕੇ ਹੁੰਦੇ ਕਿਸੇ ਨੇ ਸਾਨੂੰ ਕਹਿ ਤਾ, ਕਹਿੰਦਾ ਜੇ ਕੁੱਤਾ ਕੌੜਾ ਕਰਨਾ ਨਾ ਤੇ ਇਹਨੂੰ ਨਾ ਬੰਨ੍ਹ ਕੇ ਰੱਖਿਆ ਕਰੋ।
ਸੰਗਲ ਨਾਲ ਵੱਡੇ ਸਾਰੇ ਨੂੰ।
ਹੈਂ, ਤੇ ਕੁੱਤਾ ਕੌੜਾ ਹੋ ਜਾਂਦਾ ਫਿਰ ਉਹ, ਫਿਰ ਕਿਸੇ ਨੂੰ ਅੰਦਰ ਨਹੀਂ ਆਉਣ ਦਿੰਦਾ ਉਹ। ਮੈਨੂੰ ਯਾਦ ਆ ਵੀ ਜਦੋਂ ਅਸੀਂ ਉਹਦਾ ਸੰਗਲ ਲਾਹੁਣਾ ਨਾ, ਤੇ ਸਾਡੇ ਘਰ ਦੇ ਦੋ ਗੇਟ ਨੇ, ਦੋ ਪਾਸੇ ਨੇ, ਸਾਨੂੰ ਦੋ ਗੇਟ ਲੱਗਦੇ ਨੇ ਇੱਕ ਦੋਨਾਂ ਗਲੀਆਂ ਦੇ ਵਿੱਚ। ਉਹ ਜਦੋਂ ਕਦੇ ਗੇਟ ਬੰਦ ਹੋਣਾ ਨਾ, ਕੁੱਤੇ ਨੇ ਇੱਕ ਗੇਟ ਤੋਂ ਐ ਨੂੰ ਭੱਜਿਆ ਜਾਣਾ, ਉਹਨੇ ਦੂਜੇ ਪਾਸੇ ਉਹ ਨੂੰ ਭੱਜਿਆ ਜਾਣਾ, ਠੀਕ ਹੈ। ਤੇ ਕਈ ਵਾਰ ਉਹਨੇ ਇੰਨੀ ਤੇਜ਼ ਜਾਣਾ ਵੀ ਕੰਧ ਦੇ ਵਿੱਚ ਜਾ ਕੇ ਜਾਂ ਗੇਟ ਦੇ ਵਿੱਚ ਜਾ ਕੇ ਉਹਨੇ ਛਾਲ ਮਾਰਨੀ, ਵੀ ਜਿਵੇਂ ਗੇਟ ਹੀ ਤੋੜ ਦੇਣਾ ਹੁੰਦਾ। ਤੇ ਜਦੋਂ ਉਹਨੂੰ ਗੇਟ ਖੁੱਲ੍ਹਾ ਮਿਲ ਜਾਣਾ, ਉਹਨੇ ਇੰਨੀ ਕੁ ਤੇਜ਼ ਬਾਹਰ ਨੂੰ ਭੱਜਣਾ, ਉਹਨੇ ਨਹੀਂ ਵੇਖਣਾ ਵੀ ਰਾਹ 'ਚ ਕੋਈ ਆਉਂਦਾ ਜਾਂ ਜਾਂਦਾ। ਤੇ ਕਈ ਵਾਰ ਸਾਨੂੰ ਡਰ ਲੱਗਦਾ ਹੁੰਦਾ ਵੀ ਕਿਸੇ ਨੂੰ ਸਕੂਟਰ ਮੋਟਰਸਾਈਕਲ ਵਾਲਿਆਂ ਦੇ ਵਿੱਚ ਵੱਜ ਕੇ ਸਿੱਟ ਨਾ ਦੇਵੇ ਕਿਸੇ ਨੂੰ ਇਹ। ਉਹ ਚੀਜ਼ ਨੂੰ ਜਦੋਂ ਮੈਂ ਰੀਅਲਾਈਜ਼ ਕਰਦਾ ਫਰੀਡਮ ਨਾਲ ਕਿ ਫਰੀਡਮ ਕਿੰਨੀ ਪਿਆਰੀ ਹੁੰਦੀ ਆ, ਤੇ ਫਰੀਡਮ ਦੇ ਨਾਲ ਨਾਲ ਜਦੋਂ ਸਾਨੂੰ ਫਰੀਡਮ ਦੀ ਕਦਰ ਨਹੀਂ ਹੁੰਦੀ ਤਾਂ ਅਸੀਂ ਡੈਮੇਜਸ ਕਿੰਨੇ ਕਰਦੇ ਆ। ਮੇਰੀ ਗੱਲ ਸਮਝ ਗਏ ਤੁਸੀਂ ਹੁਣ?
ਜੀ, ਬਿਲਕੁਲ। ਤੁਸੀਂ
ਹੁਣ ਉਹ ਹੈ ਕਿ ਸਾਡੇ ਜਿਹੜੇ ਬੱਚੇ ਆ ਰਹੇ ਆ ਨਾ, ਉਹ ਇੱਕ ਦਾਇਰੇ ਦੇ ਵਿੱਚੋਂ ਜਾ ਰਹੇ ਆ। ਪੇਰੈਂਟ ਇੱਕ ਪਾਸੇ ਬੱਚੇ ਨੂੰ, ਮੰਨ ਲੜਕੀਆਂ ਵੀ ਨੇ ਤੇ ਕੱਲੀਆਂ ਨੂੰ ਸਕੂਲ ਵੀ ਨਹੀਂ ਭੇਜਦੇ, ਠੀਕ ਹੈ, ਵੀ ਸਕੂਲ ਦੀ ਬੱਸ ਆਊਗੀ ਤੇ ਬੱਸ ਦੇ ਕੋਲ ਚੜ੍ਹਾ ਕੇ ਵੀ ਆਉਣਾ, ਤੇ ਜਦੋਂ ਬੱਸ ਆ ਗਈ ਤੇ ਬੱਸ ਦੇ ਕੋਲ ਲੈ ਕੇ ਵੀ ਆਉਣਾ। ਤੇ ਇਹੀ ਹਾਲ ਮੁੰਡਿਆਂ ਦਾ ਆ। ਉਹਨਾਂ ਨੂੰ ਵੀ ਪੇਰੈਂਟ ਛੱਡ ਕੇ ਆਉਂਦੇ, ਲੈ ਕੇ ਆਉਂਦੇ, ਜਿਹਨੂੰ ਨਹੀਂ ਛੱਡਣ ਜਾਂਦੇ, ਨਹੀਂ ਲੈ ਕੇ ਆਉਂਦੇ, ਉਹ ਆਪਦੀ ਮਰਜ਼ੀ ਨਾਲ ਕਿਤੇ ਹੋਰ ਹੀ ਫਿਰ ਤੁਰ ਆਉਂਦੇ ਆ ਤੇ ਉਹ ਪੜ੍ਹਦੇ ਪੁੜ੍ਹਦੇ ਹੈ ਨਹੀਂ। ਹੁਣ ਉਹ ਜਿਹੜੀ ਫਰੀਡਮ ਆ, ਮੈਂ ਉਸ ਕੁੱਤੇ ਨਾਲ ਕੰਪੇਅਰ ਕਰ ਰਿਹਾ, ਮਾਫੀ ਚਾਹੁੰਦਾ ਵਾਂ, it's harsh ਹੋ ਸਕਦਾ, ਠੀਕ ਹੈ, ਕਈਆਂ ਨੂੰ ਨਹੀਂ ਪਸੰਦ ਆਉਣਾ, ਪਰ ਮੈਨੂੰ ਰਿਐਲਿਟੀ ਵਿੱਚ ਇੰਜ ਹੀ ਲੱਗਦਾ ਵੀ ਸਾਡੇ ਬੱਚੇ ਉਸ ਦਾਇਰੇ ਵਿੱਚ ਬੱਝੇ ਹੁੰਦੇ, ਜਦੋਂ ਇੱਥੇ ਆਉਂਦੇ ਮਾਹੌਲ ਖੁੱਲ੍ਹਾ ਆਉਂਦਾ, ਚੱਲ ਫਿਰ ਕੋਈ ਐਂ ਨੂੰ ਚੱਲਦਾ, ਕੋਈ ਕਹਿੰਦਾ ਮੈਂ ਕਲੱਬ ਤੇ ਚੱਲ ਜਾਵਾਂ, ਕੋਈ ਕਹਿੰਦਾ ਮੈਂ ਆਉਂਦੇ ਸਾਰ ਕਾਰ ਲੈ ਲਵਾਂ। ਜੇ ਕਾਰ ਲੈ ਲਈ, ਉਹ ਕਾਰ ਲੈ ਕੇ ਫਿਰ ਭਜਾਉਣੀ ਆ, ਫਿਰ ਰੂਲ ਬ੍ਰੇਕ ਕਰਨਾ ਆ। ਜੇ ਕਿਸੇ ਨੇ ਕਹਿ ਤਾ ਵੀ ਤੂੰ ਦਾਰੂ ਪੀ ਕੇ ਦੇਖ, ਇੰਡੀਆ ਭਾਵੇਂ ਮਾਂ ਪਿਓ ਡੱਕਦੇ ਹੁਣ, ਨਹੀਂ ਨਹੀਂ ਯਾਰ ਨਸ਼ਾ ਨਹੀਂ ਕਰਨਾ, ਠੀਕ ਹੈ, ਇੱਥੇ ਆ ਕਹਿੰਦੇ ਲੈ ਇੱਥੇ ਕਿਹੜਾ ਦੇਖਦਾ ਤੈਨੂੰ ਕੋਈ, ਚੱਕ ਦੇ ਫੱਟੇ, ਕਿਹੜੀ ਗੱਲ ਆ, ਉਹ ਥੋੜ੍ਹੇ ਜਿਹਾ ਲਾਉਂਦਾ, ਕੰਮ ਸ਼ੁਰੂ ਹੋ ਜਾਂਦਾ। ਤਾਂ ਮੈਨੂੰ ਇੱਕ ਤਰੀਕੇ ਦੇ ਨਾਲ ਮੇਰੇ ਪਿੰਡ ਵਾਲਾ ਮੈਨੂੰ ਕੁੱਤਾ ਹੀ ਚੇਤੇ ਆਉਂਦਾ ਹੁੰਦਾ ਕਿ ਉਹਨੂੰ ਜਦੋਂ ਫਰੀਡਮ ਮਿਲਦੀ ਹੈ ਨਾ, ਉਹ ਵੀ ਨਹੀਂ ਸੀ ਵੇਂਹਦਾ ਆਲੇ ਦੁਆਲੇ ਕਿੱਧਰ ਕੀ ਹੋ ਰਿਹਾ। ਤੇ ਮੈਨੂੰ ਉਹੀ ਹਾਲ ਅੱਜ ਕੱਲ੍ਹ ਸਾਡੇ ਯੂਥ ਦਾ ਲੱਗਦਾ ਪਿਆ ਆ ਵੀ ਇੱਕ ਇਹਨਾਂ ਨੂੰ ਵੀ ਇੱਕ ਚੀਜ਼ ਸਮਝ ਨਹੀਂ ਆ ਰਹੀ ਹੈਗੀ ਵੀ ਜੇ ਤੁਹਾਨੂੰ ਫਰੀਡਮ ਮਿਲੀ ਆ, ਜੇ ਤੁਹਾਨੂੰ ਇੱਥੇ ਦੇ ਇੱਕ ਓਪਨਨੈਸ ਸੁਸਾਇਟੀ ਦੀ ਮਿਲੀ ਆ, ਤੇ ਉਹਦੀ ਥੋੜ੍ਹੀ ਜਿਹੀ ਤੁਹਾਨੂੰ ਰਿਸਪੈਕਟ ਵੀ ਹੋਣੀ ਚਾਹੀਦੀ ਆ। ਤੁਹਾਨੂੰ ਤੁਹਾਡੀਆਂ ਬਾਉਂਡਰੀਜ਼ ਦੀ ਲਿਮਿਟੇਸ਼ਨ ਜਿਹੜੀਆਂ ਉਹ ਮੈਂਸ਼ਨ ਕਰਨੀਆਂ ਪੈਣਗੀਆਂ ਵੀ ਅਸੀਂ ਇਸ ਹੱਦ ਤੱਕ ਹੀ ਜਾਣਾ ਆ, ਇਹ ਤੋਂ ਅੱਗੇ ਅਸੀਂ ਜਾਵਾਂਗੇ ਤੇ ਉਹ ਓਵਰ ਹੋ ਜਾਊਗਾ, ਉਹ ਸਾਡੇ ਲਈ ਜਾਂ ਸਾਡੀ ਸੁਸਾਇਟੀ ਲਈ ਨੁਕਸਾਨਦੇਹ ਹੋਊਗਾ।
ਜੀ।
ਹੁਣ ਕਿੰਨੇ ਬੱਚੇ ਨੇ ਦੇਖੋ ਜਿਨ੍ਹਾਂ ਨੇ ਇੱਥੇ ਕ੍ਰਾਈਮ ਕਰ ਲਿਆ, ਕਿਸੇ ਨੇ ਛੋਟਾ ਕੀਤਾ, ਕਿਸੇ ਨੇ ਵੱਡਾ ਕੀਤਾ, ਨਿੱਕੇ ਨਿੱਕੇ ਕ੍ਰਾਈਮ ਆਮ ਕਰਕੇ ਇੱਥੇ ਨਿਆਣੇ ਕਰਦੇ ਆ ਤੇ ਹੌਲੀ ਹੌਲੀ ਕਰਕੇ ਰਿਪੀਟ ਅਫੈਂਡਰਸ ਹੋ ਜਾਂਦੇ ਆ। ਲੱਗਦਾ ਕੀ ਆ ਵੀ ਚਲੋ ਇੱਕ ਕ੍ਰਾਈਮ ਕੀਤਾ, ਇੱਥੇ ਕਿਹੜਾ ਪੁਲਿਸ ਨੇ ਕੁਝ ਕਿਹਾ। ਹੁਣ ਮਿਸਾਲ ਦੇ ਤੌਰ ਤੇ ਹੁਣ ਕਿਸੇ ਨੇ ਇੰਡੀਆ ਦੇ ਵਿੱਚ ਕਿਸੇ ਦਾ ਮੋਬਾਈਲ ਫੋਨ ਚੱਕਿਆ ਹੋਵੇ ਤੇ ਹੋਰ ਕੁਝ ਨਾ ਹੋਵੇ ਤੇ ਪੁਲਿਸ ਵਾਲੇ ਇੱਕ ਵਾਰੀ ਚੱਕ ਕੇ ਸੇਵਾ ਤੇ ਕਰ ਦਿੰਦੇ ਆ।
ਬਿਲਕੁਲ ਜੀ, ਉਹ ਇਹ ਦੇਖੋ
ਉਹ ਜਦੋਂ ਹੁਣ ਉੱਥੇ ਸੇਵਾ ਹੋ ਜਾਂਦੀ ਆ ਤੇ ਉਹ ਡਰ ਲੱਗ ਜਾਂਦਾ। ਹੁਣ ਉਹ ਗੱਲ ਉੱਥੇ ਆ ਗਈ ਵੀ ਲਾਤੋਂ ਕੇ ਭੂਤ।
ਦੇਖੋ, ਇਹਦੇ ਚ ਬਾਉਂਡਰੀਜ਼ ਤੇ ਕਨਸੀਕੁਐਂਸਸ ਇਹ ਸਮਝ ਆਉਣੀਆਂ ਚਾਹੀਦੀਆਂ ਨੇ। ਫਿਰ ਵੀ ਦੇਖੋ, ਜੇ ਅਸੀਂ ਜਿੱਥੋਂ ਤੱਕ ਅਸੀਂ ਫਰੀਡਮ ਦੀ ਗੱਲ ਕਰਦੇ ਹਾਂ, ਮੇਰੇ ਗ੍ਰੈਂਡਫਾਦਰ ਨਾਲੋਂ ਮੇਰੇ ਫਾਦਰ ਕੋਲੇ ਫਰੀਡਮ ਜ਼ਿਆਦਾ ਸੀ, ਮੇਰੇ ਫਾਦਰ ਨਾਲੋਂ ਮੇਰੇ ਕੋਲੇ ਫਰੀਡਮ ਜ਼ਿਆਦਾ ਹੈ, ਮੇਰੇ ਨਾਲੋਂ ਜ਼ਿਆਦਾ ਸਾਡੇ ਬੱਚੇ ਬੱਚੀਆਂ ਕੋਲੇ ਫਰੀਡਮ ਜ਼ਿਆਦਾ ਹੈ। ਜਦੋਂ ਫਰੀਡਮ ਆ ਗਿਆ, ਫਿਰ ਇੱਕ ਬਾਉਂਡਰੀਜ਼ ਹੋਣੀਆਂ ਚਾਹੀਦੀਆਂ, ਕਨਸੀਕੁਐਂਸਸ। ਪੇਰੈਂਟਿੰਗ ਦਾ ਬੜਾ ਅਸਰ ਹੈ। ਜਿਹੜਾ ਪੰਜਾਬ ਸਕੂਲਿੰਗ ਸਿਸਟਮ ਕੋਲੈਪਸ ਹੋਇਆ ਹੈ, ਉਹਦਾ ਬੜਾ ਵੱਡਾ ਇਹਦੇ ਤੇ ਅਸਰ ਹੈ ਜੋ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਅਬਵ ਆਲ, ਜਿਹੜੀ ਇੱਥੋਂ ਦੇ ਰੈਗੂਲੇਸ਼ਨਸ ਨੇ, ਲਾਜ਼ ਨੇ, ਬਾਇਲਾਜ਼ ਨੇ, ਰੂਲਸ ਹੈਗੇ ਸਾਰੇ, ਜਿੱਦਣ ਗਵਰਨਮੈਂਟ ਐਨਫੋਰਸ ਕਰਨ ਤੇ ਆ ਗਈ, ਜਿੱਦਣ immigration ਐਨਫੋਰਸ ਕਰਨ ਤੇ ਆ ਗਈ, ਜਿੱਦਣ CBSA, IRCC ਨੇ ਜਿੱਦਣ ਉਹਨੂੰ ਇੰਪੋਜ਼ ਕਰਨਾ ਹੋਇਆ, ਉਦੋਂ ਤਾਂ ਫਿਰ ਬਹੁਤ ਜ਼ਿਆਦਾ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ। ਇਹ ਕਨਸੀਕੁਐਂਸਸ ਹਜੇ ਹੋ ਰਹੇ ਨੇ ਇਫੈਕਟ। ਬਹੁਤ ਲੋਕਾਂ ਦੀਆਂ ਐਪਲੀਕੇਸ਼ਨਸ ਫਲੈਗ ਹੋ ਰਹੀਆਂ ਨੇ, ਬਟ ਹਜੇ ਲੋਕੀ ਦੇਖ ਨਹੀਂ ਪਾ ਰਹੇ। ਬਟ ਜੇ ਆਪਾਂ ਇਹਨੂੰ ਸਮ ਅਪ ਕਰਨਾ ਹੋਏ ਜਾਂ ਜੇ ਅਸੀਂ ਇਹਨੂੰ ਗਹਿਰਾਈ ਤੱਕ ਦੇਖਣਾ ਹੋਏ, ਇਹ ਕੋਈ ਆਊਟ ਆਫ the proportion ਜੇ ਅਸੀਂ ਕਹੀਏ, this is not that big a problem. ਇਹ ਪ੍ਰੋਬਲਮ ਨਹੀਂ ਹੈ, ਇੱਕ ਐਡਜਸਟਮੈਂਟ ਦਾ ਇਸ਼ੂ ਹੈ। ਇਹ ਯੂਥ ਨੂੰ ਡਾਇਰੈਕਟ ਕਰਨ ਦਾ ਇਸ਼ੂ ਹੈ। ਸਾਡਾ ਯੂਥ ਚੜ੍ਹਦੀ ਕਲਾ ਦਾ ਔਰ ਬਹੁਤ ਹਾਰਡ ਵਰਕਿੰਗ ਹੈ। ਬਸ ਇਹ ਹੈ ਵੀ ਕੁਝ ਪਲਾਜ਼ਿਆਂ 'ਚ, ਕੁਝ ਮਲਟੀਪਲੈਕਸ ਦੇ ਅੱਗੇ, ਕੁਝ ਪਾਰਕਿੰਗਸ ਦੇ ਅੱਗੇ ਜੋ ਕੁਝ ਦੇਖਣ ਨੂੰ ਮਿਲ ਰਿਹਾ ਹੈ, ਇਹ ਪ੍ਰੋਬਲਮ ਸੋਲਵ ਹੋਣੀ ਚਾਹੀਦੀ ਹੈ। ਇਹਦੇ ਕਰਕੇ ਸਾਰੀ ਕਮਿਊਨਿਟੀ ਨੂੰ ਸ਼ਰਮਿੰਦਾ ਹੋਣਾ ਪੈ ਰਿਹਾ, ਟਾਰਗੇਟ ਹੋ ਰਹੇ ਆ। ਬਟ ਇਹਦੇ ਬਾਰੇ ਹਜੇ ਕੋਈ ਸੀਰੀਅਸਲੀ ਡਿਬੇਟ ਕਰਕੇ ਸੋਸ਼ਲ ਮੀਡੀਆ ਚੈਨਲਸ ਤੇ ਇਹਦਾ ਸੋਲੂਸ਼ਨ ਨਹੀਂ ਲੱਭਣਾ।
ਹੁਣ ਦੇਖੋ
ਇਹਦਾ ਲੱਭਣਾ ਕਮਿਊਨਿਟੀ ਇਕੱਠੀ ਹੋ ਕੇ ਵਿਜ਼ੀਬਲ ਐਫਰਟਸ ਕੀ ਨੇ।
ਹੁਣ ਤੇ ਦੇਖੋ, ਆਪਾਂ ਵੀਡੀਓ ਬਣਾ ਰਹੇ ਹਾਂ ਨਾ, ਇਸ ਵੀਡੀਓ ਉੱਤੇ ਬਹੁਤਿਆਂ ਨੇ ਕਮੈਂਟ ਨਹੀਂ ਕਰਨੇ। ਇਹ ਵੀਡੀਓ ਨੇ ਬਹੁਤਾ ਸਰਕੂਲੇਟ ਵੀ ਨਹੀਂ ਹੋਣਾ।
ਹੂੰ ਹੂੰ
ਕਿਉਂ ਨਹੀਂ ਹੋਣਾ? ਕਿਉਂਕਿ ਇਹਦੇ ਵਿੱਚ ਅਸੀਂ ਕੁਝ ਸੁਸਾਇਟੀ ਦੇ ਬੈਨੀਫਿਟ ਦੀ ਗੱਲ ਕਰ ਰਹੇ ਹਾਂ। ਇੱਥੇ ਆਪਾਂ ਗੱਲ ਕਰਦੇ ਹੋਈਏ ਕੋਈ ਨੱਚਣ ਵਾਲਿਆਂ ਦੀ, ਗਾਉਣ ਵਾਲਿਆਂ ਦੀ, ਠੀਕ ਹੈ, ਕੋਈ ਆਪਾਂ ਇੱਥੇ ਮਾਡਲਿੰਗ ਦੀ ਗੱਲ ਕਰਦੇ ਹੋਈਏ ਜਾਂ ਇੱਥੇ ਆਪਾਂ ਇਲੀਗਲੀ ਜਾਂ ਕਹਿ ਲਈਏ ਨਾ ਵੀ ਕੁਝ ਇਦਾਂ ਦੀ ਐਕਟੀਵਿਟੀ ਦੀ ਗੱਲ ਕਰਦੇ ਹੋਈਏ, ਆਪਾਂ ਸਵੇਰੇ ਅਮੀਰ ਹੋ ਜਾਣਾ। ਠੀਕ ਹੈ, ਦੇਖੋ ਵੀ ਕਦੀ ਸਰਕੂਲੇਟ ਹੋਣੀ।
ਇੰਨਾ ਜਾਂ ਫਿਰ ਇੱਕ ਨਵਾਂ ਕਾਨੂੰਨ ਆ ਰਿਹਾ ਜੀ, ਉਹਦੇ ਵਿੱਚ ਇੱਕ TR to PR pathway ਆ ਰਿਹਾ, ਉਹਦੇ ਵਿੱਚ 25,000 ਐਪਲੀਕੇਸ਼ਨ ਗਵਰਨਮੈਂਟ ਖੋਲ ਰਹੀ ਹੈ ਜੀ 1 ਸਪਟੈਂਬਰ ਨੂੰ, ਤੇ ਸਾਰਿਆਂ ਨੂੰ PR ਦੇ ਦੇਣੀ ਬਿਨਾਂ IELTS ਤੋਂ।
ਸਾਰਿਆਂ ਨੂੰ।
ਉਹ ਟੌਪਿਕ ਦੇ ਉੱਤੇ ਸਾਨੂੰ ਫਟਾਫਟ ਕਾਲਸ ਆਉਣ ਲੱਗ ਜਾਣਗੀਆਂ।
ਹਾਂ, ਸੋ ਇਸ ਲਈ ਆ ਵੀ ਇਹ ਤਾਂ ਚਲੋ ਤੁਸੀਂ ਸਬੱਬ ਨਾਲ ਮੇਰੇ ਕੋਲ ਆਫਿਸ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਤੇ ਤੁਹਾਡੇ ਨਾਲ ਤੁਸੀਂ ਕਦੀ ਵੀਡੀਓ ਬਣਾਉਣ ਨੂੰ ਐਗਰੀ ਨਹੀਂ ਕੀਤੇ, ਪਰ ਮੈਂ ਧੱਕੇ ਨਾਲ ਕੈਮਰਾ ਲਾ ਲਿਆ ਵੀ ਚਲੋ ਮੈਂ ਤੁਹਾਡੀ ਵੀਡੀਓ ਰਿਕਾਰਡ ਕਰਦਾ ਨਾਲ।
ਚਲੋ, thank you so much ਜੀ, ਅਸੀਂ ਐਪਰੀਸ਼ੀਏਟ ਕਰਦੇ ਹਾਂ ਤੁਹਾਡੀਆਂ ਐਫਰਟਸ ਬਹੁਤ ਨੇ ਐਂਡ ਬਹੁਤ ਘੱਟ ਇਸ ਤਰ੍ਹਾਂ ਦੀਆਂ ਵੀਡੀਓਜ਼, ਕੰਟੈਂਟਸ ਜਾਂ ਇਸ਼ੂਜ਼ ਹੁੰਦੇ ਨੇ। ਤੁਸੀਂ ਬਹੁਤ ਵਧੀਆ ਇਸ਼ੂਜ਼ ਬੜੇ ਲੰਬੇ ਸਮੇਂ ਤੋਂ ਅੱਗੇ ਲੈ ਕੇ ਆ ਰਹੇ ਹੋ। ਅਸੀਂ ਸਾਰੇ ਤੁਹਾਡੀਆਂ ਜਿਹੜੀਆਂ ਐਫਰਟਸ ਨੂੰ ਐਪਰੀਸ਼ੀਏਟ ਵੀ ਕਰਦੇ ਆ ਰਹੇ ਹਾਂ ਔਰ ਤੁਸੀਂ ਕਾਈਂਡਲੀ ਪਲੀਜ਼ ਆਪਣੀ ਜਿਹੜੀ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਐਫਰਟਸ ਨੇ, ਉਹਨਾਂ ਨੂੰ ਕੰਟੀਨਿਊ ਰੱਖਿਆ ਕਰੋ।
Thank you ਭਾਜੀ, ਤੇ ਦੁਬਾਰਾ ਫਿਰ ਤੁਹਾਡੇ ਨਾਲ ਨਵੀਂ ਵੀਡੀਓ 'ਚ ਹਾਜ਼ਰ ਹੁੰਦੇ ਆ ਜੀ। ਮੈਂ ਤੁਹਾਡੀ ਇਸ ਵੀਡੀਓ ਦੇ ਜ਼ਰੀਏ ਮੈਂ ਭਾਜੀ ਰੁਪਿੰਦਰ ਹੋਣਾਂ ਨੂੰ ਇੱਕ ਬੇਨਤੀ ਵੀ ਲਾ ਦੇਣਾ ਵੀ ਅਗਲੀ ਵਾਰੀ ਵੀ ਸਾਡੇ ਨਾਲ ਵੀਡੀਓ ਸ਼ਿਰਕਤ ਕਰਿਆ ਕਰਨ ਜ਼ਰੂਰ, ਤਾਂ ਜੋ ਤੁਹਾਡੇ ਤਾਈਂ ਨਾ ਇਹਨਾਂ ਦਾ ਜਿਹੜਾ 25-30 ਸਾਲ ਦਾ ਕੈਨੇਡਾ ਦਾ ਤਜਰਬਾ ਹੈ, ਉਹ ਤੁਹਾਡੇ ਸਾਹਮਣੇ ਰੱਖਿਆ ਜਾਵੇ, ਕਿਉਂਕਿ ਅੱਜ ਕੱਲ ਕਈ ਵਾਰੀ ਬਹੁਤੇ ਮੁੰਡੇ ਜਾਂ ਕੁੜੀਆਂ ਸਾਨੂੰ ਵੀ ਮਜ਼ਾਕੀਆ ਲਹਿਜੇ 'ਚ ਕਹਿ ਦਿੰਦੇ ਵੀ ਤੁਹਾਨੂੰ ਬਹੁਤਾ ਪਤਾ, ਤੇ ਮੈਂ ਉਹਨਾਂ ਨੂੰ ਅਕਸਰ ਕਹਿ ਦਿੰਦਾ ਹੁੰਦਾ ਵੀ ਮੈਨੂੰ ਇੰਨਾ ਕੁ ਪਤਾ ਵੀ ਉਦੋਂ ਤੁਹਾਡੀਆਂ ਦੋਧੀਆਂ ਦੰਦੀਆਂ ਸੀ ਜਦੋਂ ਅਸੀਂ ਕੈਨੇਡਾ ਚ ਆਏ ਸੀ। ਸੋ ਇਸ ਲਈ ਦੁਬਾਰਾ ਤੁਹਾਡੇ ਨਾਲ ਫੇਰ ਹਾਜ਼ਰ ਹੁੰਦੇ ਆ ਜੀ, ਤੇ ਦਿਓ ਜੀ ਇਜਾਜ਼ਤ, ਰੱਬ ਰਾਖਾ।
ਵਾਹਿਗੁਰੂ।